ਸਤਿ ਸ਼੍ਰੀ ਅਕਾਲ ਜੀ। ਕਾਫੀ ਦਿਨਾਂ ਤੋਂ ਮੈਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਸੀ ਵੀ ਜਦੋਂ ਮੈਂ ਫਸਟ ਵੀਡੀਓ ਕੰਮ ਦੀ ਪਾਈ, ਆਪਦੀ ਸਿਚੁਏਸ਼ਨ ਦੱਸੀ ਤੇ ਸੌ ਚੋਂ ਨੱਬੇ ਲੋਕਾਂ ਨੇ ਮੈਸੇਜ ਕੀਤੇ ਤੇ ਮੈਨੂੰ ਫੋਨ ਕਾਲ ਕੀਤੀਆਂ ਕਿ ਤੂੰ ਚੁੱਪਚਾਪ ਪਿੰਡ ਚਲਾ ਜਾ, ਪਿੰਡ ਆਲਰੇਡੀ ਤੁਹਾਡੀਆਂ ਗਾਵਾਂ ਹੈਗੀਆਂ, ਮੱਝਾਂ ਹੈਗੀਆਂ ਨੇ, ਉੱਥੇ ਕੋਈ ਕੰਮ ਸ਼ੁਰੂ ਕਰ ਲੈ ਛੋਟਾ ਮੋਟਾ, ਤਾਂ ਕਿ ਕੰਮ ਤੁਹਾਡਾ ਚੱਲ ਸਕੇ। ਮੇਰੇ ਦਿਮਾਗ 'ਚ ਵੀ ਆਇਆ, ਪਰ ਜਦੋਂ ਮੈਂ ਪਿੰਡ ਗਿਆ, ਡੈਡੀ ਮੰਮੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਮਨਾ ਕਰ ਦਿੱਤਾ। ਹੁਣ ਉਹਨਾਂ ਮਨਾ ਕਿਉਂ ਕੀਤਾ, ਇਹੀ ਮੇਰੇ ਦਿਮਾਗ 'ਚ ਆ ਰਿਹਾ ਸੀ, ਪਰ ਮੈਂ ਇਸ ਨੂੰ ਪੋਜ਼ੀਟਿਵ ਲਿਆ। ਕੋਈ ਵੀ ਮਾਂ ਪਿਓ ਆਪਣੀ ਔਲਾਦ ਦਾ ਮਾੜਾ ਨਹੀਂ ਚਾਹੁੰਦਾ। ਸ਼ਾਇਦ ਉਹਨਾਂ ਤਾਂ ਮਨਾ ਕੀਤਾ ਹੋਵੇ ਕਿ ਹੁਣ ਚੰਗੀ ਰੋਟੀ ਖਾ ਰਿਹਾ ਏ, ਕਿਤੇ ਕੱਲ੍ਹ ਨੂੰ ਇਸ ਰੋਟੀ ਤੋਂ ਨਾ ਚਲਾ ਜਾਵੇ, ਛੋਟੀ ਜਿਹੀ ਗੁੜੀਆ ਏ, ਕਿਤੇ ਉਹ ਰੁਲ ਨਾ ਜਾਵੇ, ਜਾਂ ਪਿੰਡਾਂ ਵਿੱਚ ਚਿੱਟੇ ਦਾ ਬਹੁਤ ਪ੍ਰਭਾਵ ਵੱਧ ਗਿਆ ਏ, ਕਿਤੇ ਗਲਤ ਸੰਗਤ 'ਚ ਇੱਥੇ ਆ ਕੇ ਕਿਤੇ ਗਲਤ ਸੰਗਤ 'ਚ ਨਾ ਪੈ ਜਾਵੇ। ਤਾਂ ਕਰਕੇ ਅਲੱਗ-ਅਲੱਗ ਕਾਫੀ ਵਿਚਾਰ ਮੇਰੇ ਮਨ ਵਿੱਚ ਆਏ ਵੀ ਉਹ ਮਨਾ ਕਿਉਂ ਕੀਤਾ ਉਹਨਾਂ। ਫਿਰ ਮੈਂ ਕੱਲ੍ਹ ਇੱਕ ਬੁੱਕ ਵੀ ਪੜ੍ਹ ਰਿਹਾ ਸੀ, ਉਹਦੇ 'ਚ ਲਿਖਿਆ ਸੀ ਮਾਂ ਪਿਓ ਦੀ ਰਿਟਾਇਰਮੈਂਟ ਦੀ ਉਮਰ ਕਿੰਨੀ ਹੋਣੀ ਚਾਹੀਦੀ ਹੈ, ਅਤੇ ਉਹਦਾ ਆਨਸਰ ਸੀ ਵੀ ਔਲਾਦ 'ਤੇ ਹੁੰਦਾ ਕਿ ਮਾਂ ਪਿਓ ਨੂੰ ਕਦੋਂ ਰਿਟਾਇਰਮੈਂਟ ਦੇਣੀ ਹੈ। ਮੇਰਾ ਮਾਂ ਪਿਓ ਅੱਜ ਵੀ ਕੰਮ ਕਰ ਰਿਹਾ ਹੈ ਤਾਂ ਕਿ ਔਲਾਦ ਉਹਨਾਂ ਦੀ ਸੁੱਖ ਵਸ ਸੁਖੀ ਹੋ ਸਕੇ। ਇਸ ਲਈ ਮੇਰਾ ਵੀ ਹੁਣ ਫਰਜ਼ ਬਣਦਾ ਹੈ ਕਿ ਮੈਂ ਜਲਦੀ ਤੋਂ ਜਲਦੀ ਉਹਨਾਂ ਦੀ ਸੇਵਾ ਕਰ ਸਕਾਂ, ਰਿਟਾਇਰਮੈਂਟ ਦੇ ਸਕਾਂ ਉਹਨਾਂ ਨੂੰ। ਇਸ ਲਈ ਮੈਂ ਸੋਚਿਆ ਵੀ ਮੈਂ ਕੋਈ ਨਹੀਂ, ਉਹਨਾਂ ਦੇ ਦੱਸੇ ਅਨੁਸਾਰ ਇੱਥੇ ਹੀ ਕੋਈ ਛੋਟਾ ਮੋਟਾ ਕੰਮ ਸ਼ੁਰੂ ਕਰਕੇ, ਕਿਉਂਕਿ ਮੈਂ ਕਲੇਸ਼ ਨਹੀਂ ਚਾਹੁੰਦਾ ਸੀ। ਕਿਸੇ ਮੇਰੇ ਸੱਜਣ ਮਿੱਤਰ ਨੇ ਦੱਸਿਆ ਸੀ ਕਿ ਜਦੋਂ ਵੀ ਕੋਈ ਜ਼ਿੰਦਗੀ ਦੇ ਵਿੱਚ ਕੰਮ ਕਰੋਗੇ, ਉਹ ਚੰਗਾ ਹੈ ਜਾਂ ਮਾੜਾ, ਉਸ ਦੀ ਪਰਖ ਕਿਵੇਂ ਕਰਨੀ ਹੈ, ਇੱਕ ਵਾਰ ਸੋਚ ਕੇ ਦੇਖਣਾ ਵੀ ਉਹ ਕੰਮ ਤੁਹਾਡੇ ਮਾਂ ਪਿਓ ਨੂੰ ਜਦੋਂ ਦੱਸੋਗੇ ਜਾਂ ਪਤਾ ਲੱਗੇਗਾ ਉਹਨਾਂ ਨੂੰ, ਤਾਂ ਪਤਾ ਲੱਗੇਗਾ ਇਹ ਚੰਗਾ ਹੈ ਜਾਂ ਮਾੜਾ। ਜੇ ਸੋਚ ਕੇ ਦੇਖਿਆ ਜੇ, ਜੇ ਉਹਨਾਂ ਨੂੰ ਮਾੜਾ ਲੱਗੂਗਾ, ਉਹ ਕੰਮ ਦੇਖ ਸਕਣਗੇ, ਫਿਰ ਉਹ ਕਦੀ ਨਾ ਕਰਿਆ ਜੇ, ਅਤੇ ਜੇ ਉਹਨਾਂ ਨੂੰ ਚੰਗਾ ਲੱਗੂਗਾ, ਉਹ ਕੰਮ ਹਮੇਸ਼ਾ ਕਰਿਆ ਜੇ। ਇਸ ਲਈ ਜ਼ਿੰਦਗੀ ਦਾ ਗੋਲ ਇਹ ਆ ਵੀ ਜਲਦੀ ਤੋਂ ਜਲਦੀ ਕੰਮ ਕੋਈ ਸੈੱਟ ਕਰਕੇ ਆਪਣੇ ਮਾਂ ਪਿਓ ਨੂੰ ਰਿਟਾਇਰਮੈਂਟ ਦੇਖਣਾ ਚਾਹੁੰਦਾ ਮੈਂ। ਤੁਸੀਂ ਆਪਣੇ ਵਿਚਾਰ ਜ਼ਰੂਰ ਜਾਏ ਕਿ ਮਾਂ ਪਿਓ ਨੇ ਮਨਾ ਕਿਉਂ ਕੀਤਾ ਪਿੰਡ 'ਚ। ਇਹੀ ਕਾਰਨ ਹੋ ਸਕਦੇ ਨੇ ਜੋ ਮੈਂ ਸੋਚਿਆ ਵੀ ਰੋਟੀ ਤੋਂ ਨਾ ਚਲਾ ਜਾਵੇ ਅਤੇ ਪਿੰਡ 'ਚ ਨਸ਼ਿਆਂ ਦਾ ਬਹੁਤ ਵੱਧ ਚੁੱਕਿਆ ਹੈ, ਕਿਤੇ ਗਲਤ ਲਾਈਨ ਨਾ ਹੋ ਜਾਵੇ। ਆਪਣੇ ਵਿਚਾਰ ਜ਼ਰੂਰ ਦਿਆ ਜੇ। ਧੰਨਵਾਦ।